ਪਹਿਲੀ ਬਾਲ ਡੇਰਾ ਰੂਪੀ ਭੁੱਚੋ ਵਾਲਾ ਕਹਿੰਦੇ ਬਲੇਕੀ ਮੇਰੇ ਵੀਰੋ।
ਛੱਕਾ ਬਲੀ।
ਪਹਿਲੀ ਬਾਲ ਤੇ ਸਾਹਿਲ ਮੇਰੇ ਵੀਰੋ ਲਾਲੜੂ ਵਾਲਾ ਹੋਜੀ ਹੁੰਦੀ ਹੈ। ਭੁੱਚੋ ਵਾਲਾ ਰਣਜੀਤ ਸਿੰਘ ਹੈ। ਉਹ ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਹੁੰਦੀ ਹੈ ਮੇਰੇ ਵੀਰੋ। ਉਹ ਵੀ ਕਿਤੇ ਤਕੜਾ ਖੇਡਿਆ ਆਪਣੇ ਸਮੇਂ ਦੇ ਵਿੱਚ, ਪਰ ਵੇਖਣਾ ਪੈ ਗਈ ਬਾਲ। ਬੱਲੇ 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 ਬਾਈ, ਸ਼ਾਟ ਕਿਵੇਂ ਲੱਗਿਆ? ਤਾੜੀ ਹੈ ਕੋਈ ਮੁੰਡੇ ਲਈ? ਬਾਲ ਪੋਦਰੀ ਭੁੱਤੋ ਰੱਖਦੇ ਬਲੈਕ ਬਾਬਾ। ਆਓ ਕਰਦਾ ਟਰਾਈ ਇਧਰਲੇ ਪਾਸੇ। ਚੰਡੀਗੜ੍ਹ ਆਏ ਔਰ ਕਮਾਲ ਦੀ ਗਿਣਤੀ ਇਕੱਤੀ ਹਜ਼ਾਰ ਰੁਪਇਆ ਹੋਇਆ ਹੈ। ਜਦੋਂ ਦੁਆਵਾਂ ਨੇ ਇਹਨਾਂ ਸਤਿਕਾਰਯੋਗ ਵੀਰਾਂ ਲਈ, ਪਰ ਚੰਡੀਗੜ੍ਹ ਹੈ। ਆਓ ਕਰਦਾ ਕਮਾਲ ਖੇਡ। ਆਓ ਬਾਲ ਪੋਦਰੀ ਕਿਤੇ ਟਾਈਗਰ ਦੁਨੀਆ ਦਾ ਸਟਾਰ ਖਿਡਾਰੀ ਲੱਗਦਾ ਜ਼ੋਰ। ਆਓ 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 ਪ੍ਰਭਾਵ ਕਹਿੰਦੇ ਬੋਰਡ ਦਿੱਤਾ ਮੇਰੇ ਵੀਰੋ।
ਗੱਲਾਂ ਕਹਿੰਦੇ ਹੁੰਦੀਆਂ ਮੇਰੇ ਵੀਰੋ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਆਓ ਫੇਰ
ਤੇ ਨਾਲ ਬਈ ਕੁਲਦੀਪ ਸਿੰਘ ਭਰਾ ਸਾਡਾ ਇੱਕੀ ਸੌ ਦੇ ਵੱਡੇ ਮਾਣ ਜਿਹੜੇ ਪੁੱਜੇ ਹੋਏ ਨਾ ਇਧਰਲੇ ਪਾਸੇ। ਹੁਣ ਕਿਹਨੂੰ ਕਿਹਨੂੰ ਆਖੀਏ, ਕਿਹਨੂੰ ਕਿਹਨੂੰ ਸਮਝਾਈ? ਜਿਹਨਾਂ ਵੱਲੋਂ ਮੈਚ ਦੀ ਸੀਰੀਜ਼ ਇੱਕ ਮੋਟਰਸਾਈਕਲ ਦਿੱਤਾ ਜਾਣਾ ਹੈ। ਲਓ ਸਾਹਮਣੇ ਪੈਂਦੀ ਬਾਲ ਤੇ ਛੱਕਾ ਕਿਤੇ ਸੌਰਵ ਦੇ ਮੇਰੇ ਮਿੱਤਰੋ।
ਟੱਕਰ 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 ਟੱਕਰ
ਬੱਲੇ ਬੱਲੇ ਆਓ ਸੋਹਣੀ ਬਾਲ ਤੇ ਚਾਰ ਕਿਰੇ
ਟੱਕਰ ਟੱਕਰ। ਦੇ ਭਾਈ ਰੁਪਏ ਦਾ ਟੱਕਰ ਵੱਜੀ ਮੇਲਾ ਪੱਤਲ।
ਆਓ ਆਓ ਨਜ਼ਾਰਾ ਹੈ, ਆਓ ਸਵਾਰ ਮੇਰੇ ਮਿੱਤਰੋ। ਹੋਰ ਖਾ ਲਓ, ਨਹੀਂ ਪਾਸੇ ਕਰ ਲਓ। ਆਹ ਬਾਲ ਤੇ
ਛੱਕਾ ਹੀ ਖਾ ਲਿਆ ਉਹਨੇ।
ਹਾਂ
ਇਹ ਭਾਈ ਮੇਰੀ ਬੇਬੇ ਦੇ ਵਜੂਦ ਅੱਗੇ ਰੱਬ ਹਾਰ ਜੋ।
ਆਓ ਰੱਬ ਹਾਰ ਜੋ ਇਧਰਲੇ ਪਾਸੇ।
ਚੱਕ ਲਿਓ ਕੁੱਟ ਕਟਾਪਾ ਕੁੱਟ ਕਟਾਪਾ ਕੁੱਟ ਕਟਾਪਾ।
ਆਓ ਰੋਣੀ ਪੈਣੀ ਹੈ ਗੱਭਰੂਆ, ਪੈਂਦੀ ਬਾਲ ਇਧਰਲੇ ਪਾਸੇ।
ਆ ਮੋੜਦਾ ਮੋੜਦਾ ਬੱਲੀਏ ਬਣਾ ਕੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ।
ਆਓ ਜਾ ਮਿੱਤਰਾਂ ਦੇ ਕੋਕਾ ਬਣਨਾ ਜੱਪਾ
ਹੁੰਦੇ ਸਾਰੀ ਹੀ ਉਮਰ ਦੇ ਮਾਪੇ।
ਆਓ ਭਾਈਆਂ
ਵਾਹ ਓਏ ਸਾਹਿਲ ਲਾਲੜੂ।
ਘਰ ਪੇਕਿਆਂ ਦਾ ਸੁੰਨਾ ਸੁੰਨਾ ਜਾਪੇ।
ਸਾਹਿਲ ਉਹ ਪੱਤੋ ਤੇ ਵਾਗਰੇ ਸਮੁੰਦਰਾਂ ਦੇ ਰੁੱਖ ਮੋੜ ਤੇ ਬੱਲੇ ਬੱਲੇ ਹੋ ਗਈ ਹੈ ਪੱਤੋ ਵਾਲਿਓ। ਰਾਣੇ ਖੇਲੇ ਪਰ ਹੁਣ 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 ਹੁਣ
ਰੱਖਦਾ
ਚਾਰ।
ਗੱਲ ਵੱਖਰੀ ਮੇਰੇ ਵੀਰੋ, ਪਰ
ਉਹ ਤੇ ਵੀ ਮੈਚ ਬਹੁਤ ਵਧੀਆ ਚੱਲਦੇ ਨੇ।
ਪਹਿਲੀ ਬਾਲ ਤੇ ਆਓ ਬੱਲੇ, ਕਿਹੜੀ ਗੱਲ ਦਾ ਜੱਸੀ ਤਾਰੇ ਵਾਲਾ ਚੜ ਚੜ ਕੇ ਇਧਰਲੇ ਪਾਸੇ।
ਕਾ ਚੱਕਾ ਚੱਕ ਤੂੰ ਕਹਿ ਉਹਨੇ।
ਵੀਰੋ ਲਓ ਸਾਹਮਣੇ ਭਾਈ ਤੇਰਾ ਜਸਪ੍ਰੀਤ। ਵਾਹ ਮੁੰਡਿਆ, ਸੋਹਣੀ ਬਾਲ ਸੀਪੂ ਭਾਈਰਾ ਇੱਕ ਤੋਂ ਦੂਜੇ ਦੀ ਟਰਾਈ ਮੇਰੇ ਵੀਰ ਇਧਰਲੇ ਪਾਸੇ।
ਰਨ ਆਊਟ ਹੋ ਗਿਆ।
ਕੁਛ ਵੀ ਨਹੀਂ।
ਕੋਈ ਨਹੀਂ ਦੇ ਵਿੱਚ ਆਹ ਬਾਲ ਪਾਉਂਦੀ ਰੋਕੀ ਵਾਧਾ ਹੋਇਆ ਲੱਗਿਆ ਜ਼ੋਰ। ਬੱਲੇ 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 ਬੱਲੇ, ਟਾਈਗਰ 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 ਜਿੰਦਾ ਹੈ ਮੇਰੇ ਵੀਰੋ। ਆਹ ਟਾਈਗਰ ਜਿੰਦਾ ਹੈ
ਵੀਰੋ। ਫੇਰ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਸੁੱਟੀ ਹੋਈ ਬਾਲ ਖੇਡਾਂ ਲਿਆ ਸ਼ਾਟ ਤੇ ਚਾਰ ਸਕੋਰ ਕਹਿੰਦੇ ਹੋਰ ਜਿਹੜੇ ਜ਼ੋਰ।
ਚਾਰ।
ਰੋਕੀ ਓਏ ਕਾਲਿਆ ਮਸਲਾ ਹਿੱਡਦਾ ਮੇਲਾ ਜਾਣਦੇ ਪਿੰਡ ਦਾ ਉਹ ਮਸਲਾ।
ਪਹਿਲਾ ਪੂਲ ਕਲੀਅਰ ਹੈ ਬਾਲ।
ਕਹਿ ਦੇ ਮੜੇ ਕਾਕੇ ਨੂੰ ਕਿੱਥੇ ਬੈਠਾ।
ਆਹ ਬੱਲੇ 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 ਭਾਈ ਰੁਪਿਆਲਾ ਫਾਰਮ।
ਪੁੱਲਾ ਪੁਲੀ ਕੋਲੋਂ ਕੋਲੀ ਕੋਲੇ ਬੱਜਵਾਨਾਂ ਦੇ ਨਥਾਣਾ ਚੰਦ ਭਾਣ ਦੇ ਕੁੱਤੇ ਭੌਂਕਦੇ ਲੁੱਟ ਲਿਆ ਦਵੜੀ ਖਾਨਾ।
ਆਓ ਸੇਵੇ ਵਾਲੇ ਨੇ ਮੰਜੇ ਜਗਾਤੇ ਜੈਤੋ ਦੇ ਵਿੱਚ ਠਾਣਾ ਬਣ ਲੰਮੇ ਪੈੜੇ ਤੇ ਵਰਗੇ ਪੁੱਜੇ ਨੇ। ਸਿੱਧੂਆ ਪੁੱਛੇ ਹਾਲ, ਓਏ ਪੁੱਛੇ ਹਾਲ, ਓਏ ਪੁੱਛੇ ਹਾਲ। ਦੋ ਭਾਈ ਰੁਪਏ ਨੇ ਵੀ ਲਗਾਏ ਦੋਏ ਦੋਏ।
ਕੋਈ ਨਾ ਕੋਈ ਨਾ ਕੋਈ ਨਾ ਭਾਈ ਨੂੰ ਪਾੜੇ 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 ਪਾੜੇ।
ਬਾਬਾ ਚਾਰ।
ਪਰ ਭਾਈ ਰੁਪਏ ਲੱਗਦਾ ਵੀ ਉਸੇ ਉਸੇ ਲਹਿਰੇ ਵਿੱਚ ਕੁਝ ਨਵਾਂ ਨਹੀਂ ਸਿੱਖਿਆ ਬਾਬੇ ਨੇ।
ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹਾਂ,
ਫੈਸਲੇ ਕਰੇਗਾ ਉਹ ਸਾਹਮਣੇ ਫਰੀ ਇਕਬਾਲ ਤੇ ਕਲਿਆਣ ਸੁੱਖੇ ਵਾਲਾ ਮੇਰੇ ਵੀਰੋ।
ਮੇਰੇ ਪੁੱਤ ਪਵਾ ਦੋਗੇ। ਛੱਕਾ ਵੱਜ ਗਿਆ ਵੀਰੇ।
ਆਰਤਿਕ ਦੀ ਗੱਲ ਵੱਖਰੀ ਚੜੀ ਹੈ ਜਵਾਨੀ ਮੁੰਡੇ ਤੇ ਫਰੀ ਛੁੱਟੀ ਬਾ
ਇਹ ਬੱਲੇ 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 ਪ੍ਰੀਤ ਨੇ।
ਉਹ ਕਹਿੰਦਾ ਚੱਲ ਬਾਹਰ।
ਰਹਿਣਾ ਪੈਂਦਾ ਮੇਰੇ ਵੀਰੋ, ਉਹਦੀ ਰਜਾ ਦੇ ਵਿੱਚ ਰਹਿਣਾ ਪੈਂਦਾ। ਆ ਚੱਕ ਲਾ ਚੱਕ ਲਾ ਚੱਕ ਚੱਕ ਲਾ, ਚਾਰ ਕਹਿੰਦੇ ਜੁੜ ਗਏ ਆ, ਚਾਰ ਕਹਿੰਦੇ ਜੁੜ ਗਏ ਆ।
ਆਓ ਆਓ ਚਾਰ ਕਿਤੇ ਜੋੜ ਗਿਆ ਬਾਲ ਪ੍ਰੀਤ ਫੇਰ ਮੇਰੇ ਵੀਰੋ ਤਿਆਰ ਬਰ ਤਿਆਰ। ਮੁੰਡਾ ਕਹਿੰਦੇ
ਆ ਕਾਪਾ ਗਰਮਾ ਗਰਮੀ ਹੋਈ ਪਈ ਮੈਚ ਪੂਰੀ।
ਇਹਦਾ ਕੌਨਫੀਡੈਂਸ ਹੈ ਕਹਿੰਦੇ ਸੱਤ ਮਿੰਟ ਇਸ ਵਾਰ ਤੇ ਆ ਮੇਰੇ ਵੀਰੋ, ਫੇਰ ਵੀ ਅੰਦਰ ਲੱਗ ਜਾਂਦਾ ਨੇ ਸੱਤਵੀਂ ਛੱਕਾ ਬਣ ਜਾਂਦੀ ਹੈ। ਓਏ ਹਾਂ, ਗੱਡੀਆਂ ਦੇ ਸ਼ੀਸ਼ੇ ਵੱਖਰੀਆਂ ਬਾਲ ਫੇਰ ਆ ਕਿੱਥੋਂ ਛੱਕਾ ਮਾਰ ਗਿਆ।
ਛੱਕਾ।
ਆਓ ਕਹਿੰਦੇ ਮੇਰੇ ਵੀਰੋ ਭਾਈ ਨੂੰ ਪਿਆਰਾ ਚਾਰ ਜੁੜ ਗਿਆ।
ਚਿੰਤਾ ਨਹੀਂ।
ਆਓ ਰਾਤ ਹੀ ਲੱਗੀ ਆ ਲੱਖੀ ਦਿਨਤਾ ਨਹੀਂ।
ਆਹ ਸੋਚ ਸਕੇ ਨਾ ਪੱਟੀ ਆ, ਬਾਕੀ ਗੱਲ ਟਾਢੇ ਤੇ ਛੱਡੀ ਆ।
ਵਾਹ ਕਾਲੇ।
ਆਓ ਬਾਤੀ ਗੱਲ ਰੱਬ ਤੇ ਛੱਡੀ ਆ ਮੇਰੇ ਵੀਰੋ।
ਨੇ ਗੱਲ ਕਾਪੇ ਤੇ ਤੇ ਕਾਲੇ ਤੇ ਛੱਡੀ ਆ।
ਆਓ ਆਓ ਟੱਕਰ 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 ਟੱਕਰ।
ਤੇ ਕੋਈ ਨੀ ਆਪਾਂ ਸਟੇਜ ਤੋਂ ਲਾਈਵ ਹੀ ਕਰਨਾ। ਅੱਛਾ ਤੇ ਸਟੇਜ ਬੈਕ ਸਾਈਡ ਲੱਗੀ ਆ।
ਆਓ ਪਿੰਡ ਮੇਰੇ ਮਿੱਤਰੋ, ਰੌਕੀ ਤੇ ਬਲੈਕੀ, ਰੌਕੀ ਤੇ ਬਲੈਕੀ, ਰੌਕੀ ਤੇ ਆਓ
ਆਹ ਮੋੜਤਾ ਬਲੈਕੀ ਨੇ।
ਹੋਰ ਮੁੜ ਗਏ। ਗਿਆਰਾਂ ਬਾਲਾਂ ਛੱਬੀ ਰਹਿ ਗਏ, ਗਿਆਰਾਂ ਬਾਲਾਂ ਛੱਬੀ।
ਆਓ ਆਵਾਜ਼ ਆਈ ਹੈ ਮੇਰੇ ਵੀਰੋ ਠਾ ਕਰਕੇ
ਛੇ
ਰੋ ਫਲੈਕਸ ਮਾਰੀ ਓਏ, ਉਹ ਫਲੈਕਸ ਨੇ ਪਿੰਡ ਦੀ ਕਰਤੀ ਬਾਹਰ ਰਹਿ ਗਏ।
ਛੱਕਾ।
ਟਕ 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 ਟਕ। ਓਏ ਕੱਟ ਚਾਰ ਜੁੜ ਗਏ, ਕੱਟ ਕਬੂਤਰ ਚੀਨੇ
ਆਓ
ਪੰਦਰਾਂ ਰਹਿ ਗਏ।
ਵੱਧ।
ਚੈਨ ਤੇ ਕਾਪਾ ਬਰਾੜ ਏ
ਓ ਬੱਲੇ ਕਾਪਾ ਪੀਕ ਤੇ ਚੱਲ ਰਿਹਾ।
ਫੇਟਾ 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 ਮੇਰੇ ਵੀਰੋ ਮਗੀ ਬੱਲੇ ਬੱਲੇ।
ਏ ਸਾਹਿਲ, ਓ ਕੈਚ ਹੋ ਗਿਆ, ਕੈਚ ਹੋ ਗਿਆ। ਇੱਕ ਬਾਲ ਸੱਤ, ਛੱਕੇ ਨਾਲ ਹੋ ਜਾਊਗਾ ਟਾਈ।
ਹਾਂ, ਕਹਿੰਦੇ ਕਾਪੇ
ਜਦ ਸੱਤ ਬੱਬੂ ਦੇ ਕੇ ਤੇ ਸੌਰਵ
ਦੇ ਬੱਟ।
ਉਹ ਜਿੱਤ ਗਈ ਲਾਲੜੂ ਮੰਡੀ।
ਮੰਡੀ ਦੀ
ਜਿੱਤ ਗਈ ਤੇ ਕਰ ਗਈ ਪੂਲ ਕਲੀਅਰ।
ਸਿਰਾ ਕਰਾ ਬਾਈ, ਤਾਲੀ ਹੈ ਕੋਈ ਮੁੰਡੇ ਲਈ।
ਅਗਲਾ ਮੈਚ ਵੀ ਬਹੁਤ ਤਗੜਾ ਵੀਰੇ, ਸਾਹਨੇਵਾਲ ਦਾ ਮੈਚ ਖੇਡਿਆ ਜਾਣਾ ਪ੍ਰਮਾਨ ਹੋਣਾ ਦਾ।
ਬਾਈ ਕਾਪੇ ਨੇ ਵੀ ਪੂਰਾ ਜ਼ੋਰ ਲਾਇਆ।